20 ਸਾਲਾਂ ਦੌਰਾਨ ਮੈਂ ਮਿੰਨਤਾਂ ਕਰ ਲਈਆਂ ਸਰਕਾਰਾਂ ਦੀਆਂ ਵੀ ਕਾਰਪੋਰੇਟ ਹਸਪਤਾਲ ਲੁੱਟ ਰਹੇ ਨੇ, ਡੈੱਡ ਬਾਡੀ ਨਹੀਂ ਦਿੰਦੇ, ਠੀਕ ਹੋਏ ਤੇ ਮਰੀਜ਼ ਨੂੰ ਨਹੀਂ ਛੱਡਦੇ ਜਿੰਨਾ ਚਿਰ ਉਹ ਬਿੱਲ ਨਹੀਂ ਭਰਦਾ 20-20 ਲੱਖ ਰੁਪਈਆ। ਲੋਕ ਕਰਜ਼ਾਈ ਹੋ ਗਏ, ਲੋਕਾਂ ਦੀਆਂ ਜ਼ਮੀਨਾਂ ਵਿਕ ਗਈਆਂ, ਪਰ ਇਹਨਾਂ ਨੂੰ ਤਰਸ ਨਹੀਂ ਆਇਆ। ਅੱਜ ਤੋਂ 12-15 ਸਾਲ ਪਹਿਲਾਂ ਬਾਦਲ ਸਾਹਿਬ ਨੇ ਤਾਂ ਪੰਜਾਬ ਭਰ ਦੇ ਹਸਪਤਾਲਾਂ 'ਚ ਬੋਰਡ ਲਵਾਤੇ ਸੀ। ਅੱਜ ਵੀ ਪੁਰਾਣੇ ਬੋਰਡ ਦੇਖ ਸਕਦੇ ਹੋ ਵੀ ਤੁਸੀਂ ਜੇ ਹਸਪਤਾਲ 'ਚ ਹੰਗਾਮਾ ਕੀਤਾ ਤਾਂ ਤੁਹਾਨੂੰ 7 ਸਾਲ ਦੀ ਸਜ਼ਾ, 5 ਲੱਖ ਜੁਰਮਾਨਾ। ਅੱਜ ਕਹਿੰਦੇ ਹੋ ਨਾ ਤੁਸੀਂ ਵੀ ਦਰਵੇਸ਼ ਨੇ ਬਾਦਲ ਸਾਹਿਬ। ਕਮਾਲ ਦੀ ਗੱਲ ਹੈ ਯਾਰ, ਜਿਹੜਾ ਬੰਦਾ ਲਾਸ਼ ਨੂੰ ਨਹੀਂ ਦੇ ਰਿਹਾ, ਉਹਦੇ ਹੱਕ 'ਚ ਖੜ੍ਹ ਗਏ ਸੀ ਇਹ। ਇਹਨਾਂ ਦੀ ਫੋਟੋ ਲੱਗੀ ਹੋਈ ਸੀ ਉਦੋਂ ਲੁਧਿਆਣੇ ਦੇ ਹਸਪਤਾਲਾਂ 'ਚ। ਫੇਰ ਆ ਜਾਓ ਕੈਪਟਨ ਅਮਰਿੰਦਰ ਸਿੰਘ ਤੇ। ਐਡਾ ਵੱਡਾ ਧਰੋਹ ਕਮਾਇਆ ਇਹਨੇ ਆਯੁਸ਼ਮਾਨ ਤੇ ਲਿਮਟ ਲਾ ਕੇ। ਅਸੀਂ ਕਿੰਨੇ ਸਾਲਾਂ ਤੋਂ, 2015 ਤੋਂ ਅਸੀਂ ਸਟੰਟ ਫ੍ਰੀ ਪਵਾ ਰਹੇ ਸੀ, ਪੇਸਮੇਕਰ, ਗੋਡੇ ਬਦਲੀ, ਰੀੜ੍ਹ ਦੀ ਹੱਡੀ ਦੇ ਆਪਰੇਸ਼ਨ। ਅੱਜ ਇਕੱਲੇ ਪੰਜਾਬ ਨੂੰ 80,000 ਰੁਪਈਆ ਮਿਲਦਾ ਸਟੰਟਾਂ ਦਾ, ਬਾਕੀ ਪੈਸੇ ਭਰਨੇ ਪੈਂਦੇ ਨੇ। ਗੋਡਿਆਂ ਦੇ ਵੀ ਬਾਕੀ ਭਰਨੇ ਪੈਂਦੇ ਨੇ। ਪੇਸਮੇਕਰ ਤਾਂ ਪੈਂਦਾ ਹੀ ਨਹੀਂ। 60,000 ਦੀਆਂ ਰੀੜ੍ਹ ਦੀਆਂ ਪਲੇਟਾਂ ਲੈਂਦੇ ਹਾਂ, ਇਕੱਲਾ ਫ੍ਰੀ ਫ੍ਰੀ ਹੁੰਦਾ। ਉਹ ਕੈਪਟਨ ਅਮਰਿੰਦਰ ਸਿੰਘ ਦੀ ਦੇਣ ਹੈ। ਕਿਉਂ? ਕਿਉਂਕਿ ਇਹਨਾਂ ਨੇ ਉਦੋਂ ਇੰਸ਼ੋਰੈਂਸ ਕੰਪਨੀ ਨਾਲ ਮਿਲ ਕੇ ਕੋਈ ਨਾ ਕੋਈ ਇਹੋ ਜਿਹਾ ਸਿਸਟਮ ਕੀਤਾ ਜਿਸ ਨਾਲ ਪੰਜਾਬ ਦੇ ਲੋਕਾਂ ਨੂੰ ਪੂਰਾ 5 ਲੱਖ ਨਹੀਂ ਮਿਲਦਾ, ਹਰਿਆਣਾ, ਯੂਪੀ ਨੂੰ ਪੂਰਾ 5 ਲੱਖ ਪੀਜੀਆਈ 'ਚ ਮਿਲਦਾ।